ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਮਾਹ ਦੇਸੀ ਸੰਮਤ ਦੇ ਬਾਰਾਂ ਮਹੀਨੇ ਹਨ। ਇਹ ਪੰਜਾਬੀ ਦਾ ਇੱਕ ਪੁਰਾਣਾ ਲੋਕ ਕਾਵਿ ਰੂਪ ਹੈ। ਪਹਿਲਾ ਬਾਰਾਂ ਮਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਵਿੱਚ ਉਚਾਰਨ ਕੀਤਾ ਹੈ। ਦੂਸਰਾ ਬਾਰਾਂ ਮਾਹ ਗੁਰੂ ਅਰਜਨ ਦੇਵ ਜੀ ਦੁਆਰਾ ਉਚਾਰਨ ਕੀਤਾ ਮਾਝ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਸੌ ਤੇਤੀ ਉੱਤੇ ਸੁਭਾਇਮਾਨ ਹੈ। ਦੋਨੋਂ ਬਾਰਾਂ ਮਾਹਾਂ ਵਿੱਚ ਜੀਵ ਇਸਤਰੀ ਨੂੰ ਆਪਣੇ ਮਾੜੇ ਕਰਮਾਂ ਕਰਕੇ ਪ੍ਰਭੂ ਤੋਂ ਵਿਛੜਿਆ ਹੋਇਆ ਅਤੇ ਪ੍ਰਭੂ ਮਿਲਾਪ ਲਈ ਤੜਫਦੀ ਆਤਮਾ ਦਾ ਜ਼ਿਕਰ ਕੀਤਾ ਗਿਆ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅੰਤ ਵਿੱਚ ਨਾਮ ਸਿਮਰਨ, ਸਤਸੰਗ ਅਤੇ ਸੰਤ ਜਨਾਂ ਦੀ ਸੰਗਤ ਨਾਲ ਜੀਵ ਆਤਮਾ ਦਾ ਪ੍ਰਭੂ ਮਿਲਾਪ ਦਰਸਾਇਆ ਗਿਆ ਹੈ। ਜਹ ਤੇ ਉਪਜੀ ਤਹ ਮਿਲੀ ਵਾਲੀ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਅਤੇ ਜੀਵ ਆਤਮਾ ਜੀਵਨ ਦੀ ਆਖਰੀ ਮੰਜ਼ਿਲ ਤੇ ਪਹੁੰਚ ਜਾਂਦੀ ਹੈ। ਬਾਰਾਂ ਮਾਹਾਂ ਦੇ ਬਾਰਾਂ ਮਹੀਨਿਆਂ ਦੇ ਸ਼ੁਰੂ ਅਤੇ ਅਖੀਰ ਵਿੱਚ ਮਹੀਨਿਆਂ ਦੇ ਨਾਮ ਆਉਂਦੇ ਹਨ। ਬਾਰਾਂ ਮਹੀਨਿਆਂ ਵਿੱਚ ਬਦਲਦੇ ਵਾਤਾਵਰਣ ਅਤੇ ਰੁੱਤਾਂ ਨਾਲ ਮਨੁੱਖੀ ਮਨ ਦੀ ਅਵਸਥਾ ਵੀ ਬਦਲਦੀ ਹੈ। ਫੁੱਲਾਂ ਦਾ ਖਿੜਨਾ, ਚੰਦ ਦਾ ਚੜ੍ਹਨਾ, ਬਿਜਲੀ ਦਾ ਚਮਕਣਾ ਅਤੇ ਮਿੱਠੀ ਪੌਣ ਦਾ ਝੂਲਣ ਆਦਿ ਦੇ ਨਾਲ ਜੀਵ ਇਸਤਰੀ ਆਪਣੇ ਪ੍ਰੀਤਮ ਤੋਂ ਵਿਛੜ ਕੇ ਬਿਰਹ ਦੇ ਵਿੱਚ ਵਿਯੋਗ ਕਰਦੀ ਹੈ। ਪਹਿਲੇ ਪਦੇ ਵਿੱਚ ਜੀਵ ਆਤਮਾ ਦੀ ਬਿਰਹ ਦੀ ਦਸ਼ਾ ਦਾ ਵਰਣਨ ਕੀਤਾ ਗਿਆ ਹੈ ਅਤੇ ਅਖੀਰਲੇ ਚੌਦ੍ਹਵੇਂ ਪਦੇ ਵਿੱਚ ਪ੍ਰਭੂ ਮਿਲਾਪ ਦੇ ਸੁੱਖ ਅਤੇ ਆਨੰਦ ਦੀ ਪ੍ਰਾਪਤੀ ਦੱਸੀ ਗਈ ਹੈ। ਗੁਰੂ ਸਾਹਿਬ ਨੇ ਇਸ ਬਾਣੀ ਵਿੱਚ ਮਨੁੱਖਾ ਜਨਮ ਦਾ ਲਾਹਾ ਲੈਣ ਲਈ ਸਵਾਸ ਸਵਾਸ ਪ੍ਰਭੂ ਸਿਮਰਨ ਕਰਕੇ ਸ਼ੁਭ ਕਰਮ ਕਰਨ ਦਾ ਉਪਦੇਸ਼ ਦਿੱਤਾ ਹੈ। ਇਹ ਬਾਣੀ ਜੀਵ ਨੂੰ ਮਨੁੱਖਾ ਜਨਮ ਸਫਲਾ ਕਰਨ ਦੀ ਪ੍ਰੇਰਣਾ ਦਿੰਦੀ ਹੈ। ਅੰਤਿਮ ਸ਼ਾਂਤੀ ਪ੍ਰਭੂ ਮਿਲਾਪ ਦੇ ਵਿੱਚ ਦੱਸੀ ਹੈ। ਇਸ ਬਾਣੀ ਰਾਹੀਂ ਜੀਵ ਆਤਮਾ ਨੂੰ ਪਤਾ ਚੱਲਦਾ ਹੈ ਕਿ ਪਰਮਾਤਮਾ ਸਰਬ ਸ਼ਕਤੀਮਾਨ ਹੈ, ਉਸ ਦੀ ਪ੍ਰਾਪਤੀ ਉਸ ਦੀ ਮਿਹਰ ਸਦਕਾ ਹੁੰਦੀ ਹੈ। ਪ੍ਰਭੂ ਵਿਛੋੜੇ ਦੇ ਵਿੱਚ ਆਤਮਾ ਪ੍ਰਭੂ ਮਿਲਾਪ ਲਈ ਤੜਫਦੀ ਹੈ। ਉਸ ਨੂੰ ਸੁਹਾਵਣੇ ਮੌਸਮ, ਚਮਕਦੀ ਬਿਜਲੀ, ਉੜਦੇ ਹੋਏ ਭੌਰੇ ਉਸ ਦੀ ਬਿਰਹਾ ਦੀ ਪੀੜਾ ਨੂੰ ਹੋਰ ਵਧਾਉਂਦੇ ਹਨ ਅਤੇ ਉਸ ਨੂੰ ਦੁਖਦਾਈ ਮਹਿਸੂਸ ਹੁੰਦੇ ਹਨ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਪ੍ਰਭੂ ਪਤੀ ਤੋਂ ਬਿਨਾਂ ਲੱਖਾਂ ਸ਼ਿੰਗਾਰ ਵੀ ਉਸ ਨੂੰ ਵਿਅਰਥ ਲੱਗਦੇ ਹਨ। ਜੇ ਉਸ ਨੂੰ ਪ੍ਰਭੂ ਪਤੀ ਮਿਲ ਜਾਵੇ ਤਾਂ ਉਸ ਨੂੰ ਸਾਰੇ ਸ਼ਿੰਗਾਰ ਪ੍ਰਾਪਤ ਹੋ ਜਾਂਦੇ ਹਨ। ਪ੍ਰਭੂ ਪ੍ਰੀਤਮ ਉਸ ਨੂੰ ਆਪਣੇ ਗਲ ਦੇ ਨਾਲ ਲਗਾ ਲੈਂਦਾ ਹੈ। ਉਹ ਸਾਰੇ ਦੁੱਖਾਂ ਨੂੰ ਦੂਰ ਕਰਨ ਲਈ ਪ੍ਰਭੂ ਪਤੀ ਦਾ ਆਸਰਾ ਲੱਭਦੀ ਹੈ। ਉਸ ਦੇ ਗੁਣ ਪ੍ਰਭੂ ਨੂੰ ਭਾਉਂਦੇ ਹਨ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਫਿਰ ਉਸ ਨੂੰ ਮਾਹ ਦਿਵਸ ਮੂਰਤ ਭਲੇ ਲੱਗਣ ਲੱਗ ਜਾਂਦੇ ਹਨ। ਆਓ ਆਪਾਂ ਵੀ ਸਦਗੁਣਾਂ ਦਾ ਧਾਰਨੀ ਬਣ ਕੇ ਪ੍ਰਭੂ ਪਤੀ ਦੇ ਮਿਲਾਪ ਦਾ ਰੰਗ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।